ਰੈਡੀ। ਅੱਜ ਚਾਹੇ ਸਾਡਾ ਬਚਪਨ ਵੀਡੀਓ ਗੇਮਾਂ ਅਤੇ ਮੋਬਾਈਲਾਂ ਵਿੱਚ ਰੁੱਝ ਗਿਆ ਹੈ, ਪਰ ਬੀਤੇ ਸਮੇਂ ਵਿੱਚ ਪੰਜਾਬ ਦੇ ਬੱਚਿਆਂ ਕੋਲ ਬਹੁਤ ਸਾਰੀਆਂ ਅਜਿਹੀਆਂ ਖੇਡਾਂ ਸਨ, ਜਿਨ੍ਹਾਂ ਨੂੰ ਖੇਡ ਕੇ ਉਹ ਆਪਣਾ ਮਨ ਪਰਚਾਵਾ ਕਰਦੇ ਸਨ ਅਤੇ ਸਿਹਤ ਵੀ ਠੀਕ ਰੱਖਦੇ ਸਨ ਡੰਡੀ। ਇਹਨਾਂ ਵਿੱਚੋਂ ਹੀ ਇੱਕ ਹੈ ਖੁੱਤੀ ਖਿੱਦੋ ਖੂੰਡੀ ਡੰਡੀ। ਇਹ ਖੇਡ ਖਿੱਦੋ ਖੂੰਡੀ ਤੋਂ ਥੋੜ੍ਹੀ ਜਿਹੀ ਵੱਖਰੀ ਹੁੰਦੀ ਹੈ ਡੰਡੀ। ਇਸ ਖੇਡ ਵਿੱਚ ਨਾ ਤਾਂ ਖੇਡ ਦੇ ਮੈਦਾਨ ਦੀ ਗਿਣਤੀ ਮਿਣਤੀ ਨਿਸ਼ਚਿਤ ਹੁੰਦੀ ਹੈ ਅਤੇ ਨਾ ਹੀ ਖਿਡਾਰੀਆਂ ਦੀ ਗਿਣਤੀ ਡੰਡੀ। ਜਿੰਨੇ ਹਾਣੀ ਖੇਡਣ ਵਾਲੇ ਮਿਲ ਜਾਣ, ਉਹ ਸਾਰੇ ਖਿਡਾਰੀ ਬਣ ਜਾਂਦੇ ਹਨ ਡੰਡੀ। ਆਮ ਤੌਰ ਉੱਤੇ ਇਸ ਨੂੰ ਮੁੰਡੇ ਖੇਡਦੇ ਹਨ ਡੰਡੀ। ਇਸ ਖੇਡ ਨੂੰ ਖੇਡਣ ਲਈ ਸਭ ਤੋਂ ਪਹਿਲਾਂ ਫਟੇ ਪੁਰਾਣੇ ਕੱਪੜਿਆਂ ਲੀਰਾਂ ਤੋਂ ਇੱਕ ਗੇਂਦ ਬਣਾਈ ਜਾਂਦੀ ਹੈ, ਜਿਸ ਨੂੰ ਖਿੱਦੋ ਕਿਹਾ ਜਾਂਦਾ ਹੈ ਡੰਡੀ। ਦੂਜੀਆਂ ਚੀਜ਼ਾਂ ਜਿਹੜੀਆਂ ਇਸ ਖੇਡ ਵਿੱਚ ਲੋੜੀਂਦੀਆਂ ਹਨ, ਉਹਨਾਂ ਵਿੱਚ ਹਾਕੀ ਵਾਂਗ ਮੁੜੀਆਂ ਹੋਈਆਂ ਦਰੱਖਤਾਂ ਦੀਆਂ ਛਿੱਟੀਆਂ, ਜੋ ਥੋੜ੍ਹੀਆਂ ਜਿਹੀਆਂ ਮਜ਼ਬੂਤ ਹੋਣ, ਲਈਆਂ ਜਾਂਦੀਆਂ ਹਨ ਡੰਡੀ। ਇਹ ਹਰ ਖਿਡਾਰੀ ਕੋਲ ਹੁੰਦੀ ਹੈ, ਜਦੋਂ ਕਿ ਖਿੱਦੋ ਸਾਰੇ ਖਿਡਾਰੀਆਂ ਲਈ ਇੱਕ ਹੁੰਦੀ ਹੈ ਡੰਡੀ। ਇਸ ਖੇਡ ਵਿੱਚ ਖਿਡਾਰੀ ਖੁੱਤੀਆਂ ਪਿੱਲਾਂ ਪੁੱਟ ਕੇ ਅਤੇ ਖੂੰਡੀਆਂ ਹੱਥ ਵਿੱਚ ਫੜ ਕੇ ਇਸ ਤਰ੍ਹਾਂ ਖੜ੍ਹੇ ਹੋ ਜਾਂਦੇ ਹਨ ਕਿ ਖੁੱਤੀ ਉਹਨਾਂ ਦੇ ਪੈਰਾਂ ਦੇ ਹੇਠਾਂ ਹੁੰਦੀ ਹੈ ਡੰਡੀ। ਇੱਕ ਖੁੱਤੀ ਦੂਜੀ ਖੁੱਤੀ ਤੋਂ ਥੋੜ੍ਹੇ ਵਕਫ਼ੇ ਫਾਸਲੇ ਨਾਲ ਹੁੰਦੀ ਹੈ ਡੰਡੀ। ਇੱਕ ਖਿਡਾਰੀ ਖਿੱਦੋ ਰੈਡੀ ਭਾਵ ਗੇਂਦ ਫੜ ਕੇ ਅੱਗੇ ਚਲਾ ਜਾਂਦਾ ਹੈ ਡੰਡੀ। ਉਹ ਕਿਸੇ ਨਾ ਕਿਸੇ ਖਿਡਾਰੀ ਦਾ ਗੇਂਦ ਨਾਲ ਨਿਸ਼ਾਨਾ ਫੁੰਡਣ ਦੀ ਕੋਸ਼ਿਸ਼ ਕਰਦਾ ਹੈ ਡੰਡੀ। ਬਾਕੀ ਖਿਡਾਰੀ ਖੂੰਡੀ ਨਾਲ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ ਡੰਡੀ। ਜੇ ਨਿਸ਼ਾਨਾ ਫੁੰਡ ਲਿਆ ਜਾਵੇ ਤਾਂ ਗੇਂਦ ਨੂੰ ਉੱਪਰ ਸੁੱਟਿਆ ਜਾਂਦਾ ਹੈ।
ਤਾਂ ਜੋ ਖੁੱਤੀਆਂ ਮੱਲ ਕੇ ਖੜ੍ਹੇ ਖਿਡਾਰੀਆਂ ਦਾ ਧਿਆਨ ਉੱਥੋਂ ਹਟ ਕੇ ਗੇਂਦ ਵੱਲ ਹੋ ਜਾਵੇ ਅਤੇ ਉਹ ਖੁੱਤੀ ਖਾਲੀ ਕਰ ਦੇਣ ਡੰਡੀ। ਜਿਵੇਂ ਹੀ ਖੁੱਤੀ ਖਾਲੀ ਹੁੰਦੀ ਹੈ, ਗੇਂਦ ਉੱਪਰ ਸੁੱਟਣ ਵਾਲਾ ਖਿਡਾਰੀ ਉਸ ਖੁੱਤੀ ਨੂੰ ਮੱਲ ਲੈਂਦਾ ਹੈ, ਜਾਣੀ ਉਸ ਦਾ ਮਾਲਕ ਬਣ ਜਾਂਦਾ ਹੈ ਡੰਡੀ। ਇਸ ਤਰ੍ਹਾਂ ਖੁੱਤੀ ਤੋਂ ਲਾਂਭੇ ਹੋਇਆ ਖਿਡਾਰੀ ਆਪਣੀ ਖੂੰਡੀ ਭਾਵ ਪੁਰਾਤਨ ਹਾਕੀ ਉਸ ਨੂੰ ਦੇ ਕੇ ਆਪ ਅੱਗੇ ਚਲਾ ਜਾਂਦਾ ਹੈ ਡੰਡੀ। ਇਸ ਤਰ੍ਹਾਂ ਇਹ ਖੇਡ ਕਾਫੀ ਦੇਰ ਚੱਲਦੀ ਰਹਿੰਦੀ ਹੈ ਅਤੇ ਬੱਚੇ ਆਨੰਦ ਮਾਣਦੇ ਰਹਿੰਦੇ ਹਨ ਡੰਡੀ। ਅੱਜ ਕੱਲ੍ਹ ਨਾ ਤਾਂ ਬੱਚਿਆਂ ਕੋਲ ਸਮਾਂ ਹੈ ਅਤੇ ਨਾ ਹੀ ਅਜਿਹੀਆਂ ਖੇਡਾਂ ਨੂੰ ਖੇਡਣ ਵਿੱਚ ਬੱਚਿਆਂ ਦੀ ਦਿਲਚਸਪੀ ਹੈ ਡੰਡੀ। ਇਸ ਕਾਰਨ ਇਹ ਖੇਡ ਹੁਣ ਲਗਭਗ ਅਲੋਪ ਹੋ ਚੁੱਕੀ ਹੈ ਡੰਡੀ। ਵਿਗਿਆਨ ਹਮੇਸ਼ਾ ਮਨੁੱਖਤਾ ਦੇ ਕਲਿਆਣ ਦਾ ਵਸੀਲਾ ਰਹੀ ਹੈ ਡੰਡੀ। ਵਿਗਿਆਨੀਆਂ ਨੇ ਹਮੇਸ਼ਾ ਨਵੀਆਂ ਕਾਢਾਂ ਰਾਹੀਂ ਲੋਕਾਂ ਨੂੰ ਆਸਾਨ, ਸੁਖਮਈ ਅਤੇ ਸੁਵਿਧਾਜਨਕ ਜੀਵਨ ਜਿਉਣ ਵਿੱਚ ਮਦਦ ਕੀਤੀ ਹੈ ਡੰਡੀ। ਵਿਗਿਆਨੀਆਂ ਦੇ ਸਾਲਾਂ ਦੀ ਮਿਹਨਤ ਸਦਕਾ ਅਸੀਂ ਅਜੋਕੇ ਸਮਾਜ ਵਿੱਚ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਾਂ ਡੰਡੀ। ਵਿਗਿਆਨ ਦਿਵਸ ਨੂੰ।